ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ ਗੁਰੂ ਜੀ ਦੀ ਜਪੁਜੀ ਸਾਹਿਬ ਦੀ ਤੇਰ੍ਹਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਰਲ ਮਿਲ ਕੇ ਆਪਾਂ ਕੀਤੀ ਸੀ। ਆਓ ਜੀ ਆਪਾਂ ਅੱਜ ਚੌਦ੍ਹਵੀਂ ਪੌੜੀ ਦੀ ਜਿਹੜੀ ਵਿਆਖਿਆ ਹੈ, ਜਿੰਨੀ ਕੁ ਸਤਿਗੁਰ ਨੇ ਸਮੱਤ ਬਖਸ਼ੀ ਹੈ, ਰਲ ਮਿਲ ਕੇ ਆਪਾਂ ਗੁਰੂ ਦੀ ਬਾਣੀ ਦੀ ਵਿਚਾਰ ਕਰਦੇ ਹਾਂ। ਕਿਉਂਕਿ ਪਿਆਰਿਓ, ਇਹ ਗੁਰਬਾਣੀ ਦਾ ਗਿਆਨ ਅਥਾਹ ਸਮੁੰਦਰ ਹੈ। ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਆਪਣੀ ਮੱਤ ਬਹੁਤ ਥੋੜੀ ਹੈ, ਪਰ ਇਹ ਗੁਰੂ ਦਾ ਗਿਆਨ ਬਹੁਤ ਵੱਡਾ ਹੈ ਜੀ। ਇਹ ਅਥਾਹ ਸਮੁੰਦਰ ਹੈ, ਇਹਦਾ ਕੋਈ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਇਹ ਹੋਰ ਗਿਆਨ ਨਿਤ ਨਵੇਂ ਤੋਂ ਨਵਾਂ ਗਿਆਨ ਗੁਰੂ ਦਿੰਦਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਇਹ ਨਿਤ ਨਵਾਂ ਹੀ ਗਿਆਨ ਦਿੰਦਾ ਹੈ ਜੀ ਗੁਰੂ ਦਾ, ਜੇ ਕਿਤੇ ਝੋਲੀ ਅੱਡ ਕੇ ਸਾਨੂੰ ਮੰਗਣਾ ਆ ਜਾਵੇ ਤਾਂ ਪਿਆਰਿਓ। ਆਓ ਝੋਲੀ ਅੱਡ ਕੇ ਗੁਰੂ ਕੋਲੋਂ ਆਪਾਂ ਇਹ ਗੁਰੂ ਦੇ ਹੀਰੇ ਮੋਤੀ ਲਾਲ ਗੁਰੂ ਦੇ ਬਚਨਾਂ ਦੀ ਵਿਚਾਰ ਕਰਦੇ ਹਾਂ। ਆਓ ਸਾਰੇ ਜਪੀਏ ਜੀ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਇਹ ਹੈ ਜੀ ਚੌਦ੍ਹਵੀਂ ਪੌੜੀ ਗੁਰੂ ਨਾਨਕ ਪਾਤਸ਼ਾਹ ਦੀ ਜਪੁਜੀ ਸਾਹਿਬ ਦੇ ਵਿੱਚ। ਗੁਰੂ ਸਾਹਿਬ ਜੀ ਕਹਿੰਦੇ, ਮੰਨੈ ਮਾਰਗ ਠਾਕ ਨਾ ਪਾਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਿਹੜੇ ਪਰਮਾਤਮਾ ਦੇ ਨਾਮ ਨੂੰ ਸੁਣ ਕੇ ਮੰਨ ਲੈਂਦੇ ਆ। ਸੁਣਿਆ ਦੀਆਂ ਚਾਰ ਪੌੜੀਆਂ, ਇਹ ਮੰਨੇ ਦੀ ਤੀਜੀ ਪੌੜੀ ਦੀ ਵਿਚਾਰ ਹੈ ਜਿਹੜੀ ਆਪਾਂ ਕਰ ਰਹੇ ਹਾਂ ਜੀ। ਜਿਨ੍ਹਾਂ ਦੇ ਵੀ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਮੰਨਿਆ ਗਿਆ ਜੀ, ਮੰਨ ਲਿਆ ਜਿਨ੍ਹਾਂ ਨੇ ਵੀ ਪ੍ਰਮਾਤਮਾ ਬਹੁਤ ਵੱਡਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਪਾਰਾਵਾਰ ਪਾਇਆ ਨਹੀਂ ਜਾ ਸਕਦਾ। ਸੋ ਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਫਿਰ ਮੰਨ ਲਿਆ ਪ੍ਰਮਾਤਮਾ ਦੇ ਨਾਮ ਨੂੰ, ਉਹ ਪਿਆਰਿਓ ਮੰਨੈ ਮਾਰਗ ਠਾਕ ਨਾ ਪਾਏ। ਠਾਕ ਦਾ ਅਰਥ ਹੁੰਦਾ ਪਿਆਰਿਓ ਰੋਕ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਰੋਕ ਨਾ ਜਿਹੜੀ ਪਰਮਾਤਮਾ ਦੇ ਨਾਮ ਵਾਲੇ ਪਾਸੇ ਲੱਗ ਨਹੀਂ ਸਕਦੀ। ਉਹਨਾਂ ਨੂੰ ਹੁਣ ਰੋਕਾਂ ਜਿਹੜੀਆਂ, ਜੇ ਆਪਾਂ ਇਸ ਪੰਕਤੀ ਉੱਤੇ ਵਿਚਾਰ ਕਰਨੀ ਹੋਵੇ ਪਿਆਰਿਓ, ਬਹੁਤ ਟਾਈਮ ਲੱਗੂ। ਕਈ ਦਿਨ ਇਹ ਪੰਕਤੀ ਉੱਤੇ ਆਪਾਂ ਵਿਆਖਿਆ ਕਰ ਸਕਦੇ ਹਾਂ, ਕਈ ਦਿਨ। ਅਥਾਹ ਸਮੁੰਦਰ ਹੈ ਨਾ ਗੁਰੂ ਦੀ ਬਾਣੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਇਹਦਾ ਕੋਈ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਇਹ ਰੋਕਾਂ ਜਿਹੜੀਆਂ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਮੰਨ ਲਿਆ ਵੀ ਪ੍ਰਮਾਤਮਾ ਬਹੁਤ ਵੱਡਾ ਹੈ, ਗੁਰੂ ਜੀ ਕਹਿੰਦੇ ਕਿਸੇ ਤਰ੍ਹਾਂ ਦੀ ਵੀ ਰੋਕ ਉਹਨਾਂ ਨੂੰ ਮੁੜ ਕੇ ਨਸੀਬ ਨਹੀਂ ਹੁੰਦੀ। ਕਿਸੇ ਤਰ੍ਹਾਂ ਦੀ ਵੀ ਰੋਕ ਉਹਨਾਂ ਨੂੰ ਨਿਤਨੇਮ ਦੇ ਵਿੱਚ, ਸਿਮਰਨ ਦੇ ਵਿੱਚ, ਭਜਨ ਬੰਦਗੀ ਦੇ ਵਿੱਚ ਨਹੀਂ ਹੁੰਦੀ। ਸਾਨੂੰ ਤਾਂ ਪਿਆਰੋ ਦੋ ਦਿਨ ਗੁਰਦੁਆਰਾ ਸਾਹਿਬ ਆ ਕੇ ਤੇ ਮੁੜ ਕੇ ਚਾਰ ਦਿਨ ਨਹੀਂ ਆਉਂਦਾ, ਇੱਕ ਦਿਨ ਆ ਗਿਆ ਪੰਜ ਦਿਨ ਨਹੀਂ ਆਉਂਦਾ। ਇਹ ਤਾਂ ਸਾਨੂੰ ਰੋਕਾਂ ਜਿਹੜੀਆਂ ਦੁਨਿਆਵੀ ਤੌਰ ਤੇ ਮਨਾ ਰੋਕਿਆ ਪਿਆ, ਪਰਿਵਾਰ ਦੀ ਰੋਕ, ਸੰਸਾਰ ਦੀ ਰੋਕ, ਫਿਰ ਰਿਸ਼ਤੇ ਨਾਤਿਆਂ ਦੀ ਰੋਕ, ਫਿਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਬੰਧਨ ਹੈ। ਆਹ ਸਰੀਰ ਰੋਗੀ ਹੋਇਆ ਪਿਆ, ਰੋਗਾਂ ਦੀ ਰੋਕ, ਕਿੱਥੇ ਕਿੱਥੇ ਕਿਹਨਾਂ ਦੀ ਆਪਾਂ ਗੱਲ ਕਰਾਂਗੇ ਪਿਆਰਿਓ। ਅੰਤਰੀਵ ਰੋਕਾਂ ਮਨ ਦੀਆਂ, ਕਾਮ ਦੀ ਰੋਕ, ਕ੍ਰੋਧ ਦੀ ਰੋਕ, ਲੋਭ ਦੀ ਰੋਕ, ਮੋਹ ਦੀ ਰੋਕ, ਹੰਕਾਰ ਦੀ ਰੋਕ, ਹਉਮੈ ਦੀ ਰੋਕ, ਆਸਾ ਦੀ ਰੋਕ, ਤ੍ਰਿਸ਼ਨਾ ਦੀ ਰੋਕ, ਆਸਾ ਮਨਸਾਵਾਂ ਦੀਆਂ ਰੋਕਾਂ, ਪਤਾ ਨਹੀਂ ਕਿੰਨੀਆਂ ਜੀ। ਈਰਖਾ ਦੀ ਰੋਕ, ਅੰਦਰ ਸਾੜਾ ਲੱਗਿਆ ਪਿਆ, ਇਹ ਰੋਕਾਂ ਹੀ ਆ ਪਿਆਰੇ ਸਾਰੀਆਂ। ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਮੰਨ ਲਿਆ ਆਪਣੇ ਹਿਰਦੇ ਵਿੱਚ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਲੱਗਦੀ ਜੀ। ਨਾ ਉਹਨਾਂ ਨੂੰ ਕੋਈ ਰਾਜਨੀਤਿਕ ਰੋਕ ਲੱਗੇ, ਨਾ ਉਹਨਾਂ ਨੂੰ ਕੋਈ ਧਾਰਮਿਕ ਰੋਕ ਲੱਗੇ, ਨਾ ਕੋਈ ਉਹਨਾਂ ਨੂੰ ਸਮਾਜਿਕ ਰੋਕ ਲੱਗੇ, ਨਾ ਉਹਨਾਂ ਨੂੰ ਕੋਈ ਆਰਥਿਕ ਰੋਕ ਲੱਗੇ। ਇਹ ਰੋਕ ਦੇ ਉੱਤੇ ਜੇ ਵਿਚਾਰ ਕਰਨੀ ਹੋਵੇ ਬਹੁਤ ਲੰਮੀ ਹੋ ਜੂ ਪਿਆਰਿਓ। ਰਾਜਨੀਤਿਕ ਰੋਕਾਂ ਵੀ ਲੱਗਦੀਆਂ ਜੀ। ਮਾੜਾ ਜਿਹਾ ਕੋਈ ਅਹੁਦਾ ਮਿਲ ਗਿਆ, ਸੱਚਮੁੱਚ ਬੰਦਿਆਂ ਨੂੰ ਬੰਦੇ ਸਮਝਣੋਂ ਹਟ ਗਿਆ, ਮਾੜਾ ਜਿਹਾ ਕੋਈ ਅਹੁਦਾ ਮਿਲ ਗਿਆ, ਰੋਕ ਬਣ ਗਈ ਨਾ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਿਨ੍ਹਾਂ ਨੇ ਹਿਰਦੇ 'ਚ ਮੰਨ ਲਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਰੋਕ ਨਹੀਂ ਲੱਗਦੀ। ਮੰਨੈ ਮਾਰਗ ਠਾਕ ਨਾ ਪਾਏ। ਮਾਰਗ ਹੁੰਦਾ ਰਸਤਾ ਜੀ। ਪ੍ਰਮਾਤਮਾ ਦੇ ਨਾਮ ਦਾ ਰਸਤਾ ਜਿਹਨੇ ਚੁਣ ਲਿਆ, ਉਹਨਾਂ ਨੂੰ ਫਿਰ ਪਿਆਰਿਓ ਆਰਾ ਵੀ ਨਹੀਂ ਰੋਕ ਸਕਿਆ। ਪ੍ਰਮਾਤਮਾ ਦੇ ਨਾਮ ਦਾ ਜਿਨ੍ਹਾਂ ਨੂੰ ਰਸ ਆ ਗਿਆ, ਉਹਨਾਂ ਨੂੰ ਫਿਰ ਦੇਗੇ ਵਿੱਚ ਉਬਾਲਾ ਦੇਤਾ ਸਰੀਰ ਨਹੀਂ ਰੋਕ ਸਕਿਆ ਪਿਆਰਿਓ। ਜਿਨ੍ਹਾਂ ਨੇ ਮੰਨ ਲਿਆ ਪ੍ਰਮਾਤਮਾ ਦਾ ਨਾਮ, ਉਹਨਾਂ ਨੂੰ ਫਿਰ ਬੰਦ ਬੰਦ ਕੱਟ ਦਿੱਤਾ ਭਾਈ ਮਣੀ ਸਿੰਘ ਜੀ ਦਾ, ਨਹੀਂ ਰੋਕਾਂ ਲੱਗੀਆਂ। ਉਹਨਾਂ ਦਾ ਭਾਈ ਤਾਰੂ ਸਿੰਘ ਜੀ ਦਾ ਖੋਪਰ ਲੁਹਾ ਦਿੱਤਾ, ਕੇਸ ਕਤਲ ਨਹੀਂ ਕਰਵਾਏ। ਕੇਸਾਂ ਦਾ ਸਤਿਕਾਰ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਕਹਿੰਦੀ ਹੈ ਨਾ ਵੀ ਕੇਸ ਨਾ ਕਤਲ ਕਰਾਇਓ, ਸਰੀਰ ਤਨ ਦਾ ਕੀ ਹੈ, ਤਨ ਤਾਂ ਇੱਕ ਠੀਕਰਾ ਫੁੱਟਣਾ ਹੀ ਇੱਕ ਦਿਨ ਇਹਨੇ ਤਾਂ, ਕੇਸ ਨਹੀਂ ਕਤਲ ਹੋਣੇ ਚਾਹੀਦੇ। ਤੇ ਅਸੀਂ ਤਾਂ ਮੌਜਾਂ ਨਾਲ ਸਜ ਕੇ ਬਹਿ ਜਾਣਾ ਜਾ ਕੇ ਨਾਈ ਦੀ ਕੁਰਸੀ ਦੇ ਉੱਤੇ। ਸੋ ਇਹ ਸਾਨੂੰ ਗੁਰੂ ਜੀ ਨੇ ਬਹੁਤ ਸੋਹਣੇ ਸਿਧਾਂਤ ਦਿੱਤੇ ਹੈ ਜੀ। ਸੋ ਇਹ ਰੋਕਾਂ ਜਿਹੜੀਆਂ ਜੀ ਬਹੁਤ ਤਰ੍ਹਾਂ ਦੀਆਂ ਪਿਆਰਿਓ, ਇਹ ਰੋਕਾਂ ਫਿਰ ਬਣ ਜਾਂਦੀਆਂ ਜੀ। ਇੱਥੋਂ ਤੱਕ ਗੁਰਬਾਣੀ ਵਿੱਚ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਜੇ ਕਿਤੇ ਗੁਰੂ ਵੀ ਰੋਕ ਬਣਦਾ ਹੈ, ਗੁਰੂ ਦੇਵ ਇੱਕ ਤਰ੍ਹਾਂ ਦਾ ਕਹਿੰਦੇ ਵੀ ਗੁਰੂ ਨੂੰ ਵੀ ਛੱਡ ਦੇਣਾ ਚਾਹੀਦਾ। ਵੇਖੋ ਤੁਸੀਂ, ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੈ ਜੀ, ਗੁਰੂ ਵੀ ਰੋਕ ਬਣ ਗਿਆ ਜੇ ਪ੍ਰਮਾਤਮਾ ਨੂੰ ਮਿਲਣ ਦੇ ਵਿੱਚ। ਕਿਉਂਕਿ ਜਿਹੜੇ ਕਹਿੰਦੇ ਨਾ ਆਜੋ ਦੇਹਾਂ ਦੀਆਂ ਪੂਜਾ ਕਰੋ ਸਾਡੇ ਨਾਲ, ਇਹ ਰੋਕਾਂ ਹੀ ਆ ਪਿਆਰਿਓ। ਦੇਹ ਦੀ ਪੂਜਾ ਕਰਾਉਣੀ ਆਪਣੀ, ਇਹ ਪ੍ਰਮਾਤਮਾ ਨੂੰ ਮਿਲਣ ਵਾਸਤੇ ਰੋਕ ਹੈ, ਇਹ ਰੋਕ ਹੈ। ਠੀਕ ਹੈ ਜੀ, ਦੇਹ ਦਾ ਰੋਲ ਹੈ ਬਹੁਤ ਵੱਡਾ। ਆਪਾਂ ਬੈਠੇ ਆਂ ਸਰੀਰ ਵਿੱਚ ਹੀ ਹੈ ਨਾ, ਇੱਕ ਘਰ ਹੈ, ਵਰਤਣਾ ਪੈਂਦਾ ਹੈ। ਕਿਸੇ ਮੰਜ਼ਿਲ ਤੇ ਪਹੁੰਚਣ ਵਾਸਤੇ ਸਾਧਨ ਤਾਂ ਵਰਤਣਾ ਪੈਂਦਾ ਨਾ ਜੀ। ਇਹ ਧਿਆਨ ਨਾਲ ਸਮਝੋ ਗੱਲ ਇਹ, ਕਿਸੇ ਮੰਜ਼ਿਲ ਤੇ ਪਹੁੰਚਣਾ ਹੋਵੇ ਉਹਦੇ ਵਾਸਤੇ ਸਾਧਨ ਤਾਂ ਚਾਹੀਦਾ ਹੀ ਹੈ ਨਾ ਜੀ। ਇਹ ਆਤਮਾ ਨੂੰ ਸਾਧਨ ਮਿਲਿਆ ਸਰੀਰ ਦਾ, ਤੇ ਇਹ ਸਾਧਨ ਤੇ ਸਵਾਰ ਹੋ ਕੇ ਪ੍ਰਮਾਤਮਾ ਦੇ ਪ੍ਰਮਾਤਮਾ ਤੱਕ ਪਹੁੰਚਣਾ ਜੀ ਇਹਨੇ। ਆਹ ਸਰੀਰ ਇੱਕ ਸਾਧਨ ਹੈ, ਸਰੀਰ ਸਭ ਕੁਝ ਨਹੀਂ ਗਾ। ਮਿਥਿਆ ਤਨ ਧਨ ਕੁਟੰਬ ਸਬਾਇਆ। ਇਹ ਸਰੀਰ ਇੱਕ ਸਾਧਨ ਹੈ, ਪਰਿਵਾਰ ਇੱਕ ਸਾਧਨ ਹੈ, ਰਸਤਾ ਹੈ ਕਿ ਇਹ। ਇਹ ਰਸਤਿਆਂ ਦੇ ਵਿੱਚ ਮਨੁੱਖ ਮੰਜ਼ਲਾਂ ਸਮਝੀ ਬੈਠਾ ਕੁੜੀ। ਪਰਿਵਾਰ ਇੱਕ ਰਸਤਾ ਹੈ, ਇਹ ਸੰਸਾਰ ਦੇ ਵਿੱਚ ਵਿਚਰਨਾ ਇੱਕ ਰਸਤਾ ਹੈ ਪਿਆਰੋ, ਰਹਿਣਾ ਆਪਾਂ ਸੰਸਾਰ ਵਿੱਚ ਹੀ। ਸੋ ਜਿਹੜੀਆਂ ਇਹ ਰਸਤੇ ਦੀਆਂ ਰੋਕਾਂ ਸੀ, ਕਹਿੰਦੇ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਿਨ੍ਹਾਂ ਨੇ ਮੰਨ ਲਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਲੱਗਦੀ ਫਿਰ ਪਿਆਰੋ।
ਤੇ ਜੇ ਕਿਤੇ ਪ੍ਰਮਾਤਮਾ ਦਾ ਨਾਮ ਵਿਸਰ ਜੇ, ਫਿਰ ਰੋਕਾਂ ਕੀ ਲੱਗਦੀਆਂ ਜੀ? ਕੋਟ ਬਿਗਣ ਤਿਸ ਲਾਗਤੇ, ਜਿਸ ਨੂੰ ਵਿਸਰੈ ਨਾਉ। ਗੁਰੂ ਜੀ ਕਹਿੰਦੇ ਕਰੋੜਾਂ ਵਿਘਨ ਲੱਗਦੇ, ਇੱਕ ਵਿਘਨ ਦੀ ਗੱਲ ਨਹੀਂ ਕੀਤੀ ਗੁਰੂ ਨੇ ਜੀ। ਜਿਨ੍ਹਾਂ ਨੂੰ ਪ੍ਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ, ਉਹਨਾਂ ਨੂੰ ਹਰ ਥਾਂ ਤੇ ਰੋਕ ਲੱਗੂਗੀ, ਹਰ ਥਾਂ ਦੇ ਉੱਤੇ ਪੈਰ ਪੈਰ ਤੇ ਰੋਕ ਲੱਗੂਗੀ ਜੀ ਉਹਨਾਂ ਨੂੰ। ਤੇ ਜਿਨ੍ਹਾਂ ਦੇ ਪ੍ਰਮਾਤਮਾ ਦਾ ਨਾਮ ਮੰਨ ਲਿਆ ਆਪਣੇ ਅੰਦਰੋਂ, ਕਹਿੰਦੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਲੱਗਦੀ ਜੀ ਫਿਰ। ਤੇ ਰੋਕਾਂ ਤਾਂ ਪਿਆਰੋ ਘਰ ਦੇ ਵਿੱਚ ਹੀ ਪਈਆਂ ਸੀ ਨਾ। ਕ੍ਰਿਸ਼ਨ ਜੀ ਦਾ ਮਾਮਾ ਕੰਸ ਵੈਰੀ ਬਣ ਗਿਆ ਸੀ ਨਾ, ਮਾਰਨ ਵਾਸਤੇ ਤੁਲ ਗਿਆ ਸੀ ਕ੍ਰਿਸ਼ਨ ਦਾ, ਘਰ ਦੇ ਵਿੱਚ ਹੀ ਰੋਕ ਪਈ ਸੀਗੀ। ਫਿਰ ਪ੍ਰਹਿਲਾਦ ਦਾ ਪਿਤਾ ਹਰਨਾਕਸ਼ ਰੋਕ ਬਣਿਆ ਖੜਾ ਗਾ। ਪੁਰਾਣੇ ਇਤਿਹਾਸ ਨੂੰ ਲੈ ਲਓ ਜੀ, ਰੋਕਾਂ ਜਿਹੜੀਆਂ। ਪਰ ਪ੍ਰਮਾਤਮਾ ਦਾ ਨਾਮ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚੋਂ ਮੰਨ ਲਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਰੋਕ ਹੈ ਜਿਹੜੀ ਉਹ ਪਿਆਰਿਓ ਨਹੀਂ ਰੋਕ ਸਕਦੀ ਜੀ। ਪ੍ਰਮਾਤਮਾ ਦਾ ਨਾਮ ਜਿਨ੍ਹਾਂ ਨੇ ਹਿਰਦੇ ਵਿੱਚ ਮੰਨ ਲਿਆ। ਮੰਨੈ ਪਤ ਸਿਉ ਪ੍ਰਗਟ ਜਾਏ। ਕਹਿੰਦੇ ਵੀ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਮੰਨ ਲਿਆ, ਉਹ ਫਿਰ ਪਤ ਸਹਿਤ, ਪਰਦੇ ਸਹਿਤ ਕਹਿੰਦੇ ਉਹ ਸੰਸਾਰ ਦੇ ਵਿੱਚ ਪ੍ਰਗਟ ਹੁੰਦੇ ਆ ਜੀ। ਪਰਦਾ ਪਤ ਸਿਉ ਪ੍ਰਗਟ ਜਾਏ, ਉਹਨਾਂ ਦੀ ਪੱਤ ਨੂੰ ਕੋਈ ਕਹਿ ਸਕਦੇ ਆਪਾਂ ਸੰਸਾਰ ਦੇ ਵਿੱਚ ਉਛਾਲ ਨਹੀਂ ਸਕਦਾ ਜੀ, ਨੰਗਾ ਨਹੀਂ ਕਰ ਸਕਦਾ। ਕਿਉਂਕਿ ਜਿਹਦਾ ਪ੍ਰਮਾਤਮਾ ਪਰਦਾ ਕੱਜ ਲੈਂਦਾ ਨਾ ਪਿਆਰਿਓ, ਚੇਤੇ ਰੱਖਿਓ, ਉਹਨੂੰ ਕੋਈ ਸੰਸਾਰ ਦੇ ਵਿੱਚ ਬੇਇੱਜ਼ਤ ਬੇਇੱਜ਼ਤ ਨਹੀਂ ਕਰ ਸਕਦਾ। ਜਿਹਨੇ ਪ੍ਰਮਾਤਮਾ ਨੇ ਜਿਹਦਾ ਵੀ ਪਰਦਾ ਕੱਜ, ਜਿਹਦਾ ਵੀ ਪਰਦਾ ਕੱਜਿਆ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਜਿਹਨੇ ਵੀ ਜਿਹਨੇ ਵੀ ਆਸਰਾ ਤੱਕਿਆ ਜੀ ਪ੍ਰਮਾਤਮਾ ਦਾ, ਪਰਦਾ ਕਹਿੰਦੇ ਕੱਜਿਆ ਪ੍ਰਮਾਤਮਾ ਨੇ ਉਹਨਾਂ ਦਾ। ਇਹ ਨਹੀਂ ਫਿਰ ਸੀਤਾ ਮਾਂ ਨੇ ਕੀ ਕਿਹਾ ਸੀ ਨਾ, ਕ੍ਰਿਸ਼ਨ ਭਗਵਾਨ ਨੂੰ ਕਿਰਪਾ ਕਰ, ਤੇ ਕੱਜਿਆ ਪ੍ਰਮਾਤਮਾ ਨੇ ਪਰਦਾ। ਫਿਰ ਪਰਦਾ ਕੱਜਦਾ ਜੀ ਪ੍ਰਮਾਤਮਾ ਸਭ ਦੇ, ਸਾਰੇ ਭਗਤਾਂ ਦੇ, ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਆਸਰਾ ਲੈ ਲਿਆ, ਪਰਦਾ ਕੱਜਿਆ ਜੀ। ਭਗਤ ਨਾਮਦੇਵ ਜੀ ਦਾ ਪਰਦਾ ਕੱਜਿਆ ਪ੍ਰਮਾਤਮਾ ਨੇ। ਜਦੋਂ ਇਲਜ਼ਾਮ ਲੱਗਿਆ ਸੀ ਨਾ ਭਗਤ ਨਾਮਦੇਵ ਉੱਤੇ, ਪਰਦਾ ਕੱਜਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਸ਼ਬਦ ਉਹਨਾਂ ਦਾ, ਪਰਦਾ ਕੱਜਦਾ ਜੀ ਪ੍ਰਮਾਤਮਾ। ਬਾਬਾ ਕਬੀਰ ਜੀ ਦਾ ਪਰਦਾ ਕੱਜਿਆ ਜਦੋਂ ਹਾਥੀ ਦੇ ਮੂਹਰੇ ਬੰਨ੍ਹ ਕੇ ਸੁੱਟਿਆ ਸੀ ਇਹਨਾਂ ਦੁਸ਼ਟਾਂ ਨੇ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੂਪ ਮੂੰਡ ਮੈਂ ਮਾਰਿਓ। ਹਸਤ ਭਾਵ ਕਾ ਚੀਸਾ ਮਾਰੈ, ਆ ਮੂਰਤ ਕੈ ਹੋਂ ਬਲਹਾਰੈ।
ਕਹਿੰਦੇ ਹਾਥੀ ਵੀ ਨਮਸਕਾਰ ਕਰੇ ਭਗਤ ਕਬੀਰ ਜੀ ਨੂੰ। ਜਦੋਂ ਹਾਥੀ ਨੂੰ ਬੰਨ੍ਹ ਕੇ ਮੂਹਰੇ ਸਿੱਟਤਾ ਸੀ ਬਾਬਾ ਕਬੀਰ ਜੀ ਨੇ, ਬਾਣੀ 'ਚ ਸ਼ਬਦ ਦਰਜ ਕਰ ਦਿੱਤਾ ਗੁਰੂ ਸਾਹਿਬ ਜੀ ਦੇ। ਸੋ ਕਹਿੰਦੇ ਉਹ ਪਰਮਾਤਮਾ ਪਰਦਾ ਕੱਜਦਾ ਭਾਈ ਫਿਰ, ਤੇ ਐਸੇ ਪਰਦੇ ਕੱਜਦਾ, ਸੰਸਾਰ ਲੱਖਾਂ ਯਤਨ ਕਰ ਲਏ ਉਹਨਾਂ ਨੂੰ ਬੇਇੱਜ਼ਤ ਕਰਨ ਵਾਸਤੇ, ਕਹਿੰਦੇ ਉਹਨਾਂ ਨੂੰ ਕੋਈ ਬੇਇੱਜ਼ਤ ਨਹੀਂ ਕਰ ਸਕਦਾ ਗਾ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲਿਆ ਜੀ। ਗੱਲ ਇਹ ਹੈ ਜੀ, ਮੰਨ ਲਿਆ। ਇੱਕ ਫਾਰਮੈਲਿਟੀ ਵੀ ਹੁੰਦੀ ਹੈ ਉੱਤੋਂ ਉੱਤੋਂ ਜੋ ਦਿਖਾਵਾ ਜਿਹਾ ਕਰਕੇ ਲੋਕਾਂ ਨੂੰ ਵਿਖਾਉਣਾ ਵੀ ਮੈਂ ਬੜਾ ਖਾਲਸਾ ਗਾ, ਉੱਤੋਂ ਉੱਤੋਂ ਦਿਖਾਵਾ ਮਾਤਰ ਵੀ ਹੁੰਦਾ ਕਈ ਵਾਰ, ਪਰ ਦਿਖਾਵਾ ਨਹੀਂ ਇਸ ਮਾਰਗ ਉੱਤੇ ਚੱਲਦਾ। ਪਰ ਚੇਤੇ ਰੱਖਿਓ ਜੀ ਗੱਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਚਨ ਹੈ, ਭੇਖ ਦਿਖਾਏ ਜਗਤ ਕੋ ਲੋਗਣ ਕੋ ਬਸ ਕੀਨ, ਅੰਤ ਕਾਲ ਜਮ ਕਾਤੀ ਕਟਿਓ ਨਰਕ ਵਾਸ ਬੋ ਲੀਨ। ਕਹਿੰਦੇ ਜੇ ਜਿਹੜਾ ਤੂੰ ਲੋਕਾਂ ਨੂੰ ਭੇਖ ਜਿਹਾ ਕਰਕੇ ਵਿਖਾਉਣਾ ਨਾ, ਇਹ ਇਹ ਤੇਰਾ ਉੱਤੇ ਹੀ ਰਹਿ ਜਾਣਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਪਰਮਾਤਮਾ ਨੂੰ ਨਹੀਂ ਭਰਮਾ ਸਕਦਾ, ਲੋਕਾਂ ਨੂੰ ਤਾਂ ਤੂੰ ਵਿਖਾ ਸਕਦਾ ਵੀ ਖਾਲਸਾ ਹੈਗਾ ਇਹ, ਪਰ ਜੇ ਖਾਲਸੀਆਂ ਵਾਲੀਆਂ ਖਾਲਸੇ ਵਾਲੀਆਂ ਕਰਤੂਤਾਂ ਨਹੀਂ ਤੇਰੀਆਂ ਅੰਦਰ, ਫੇਰ ਨਹੀਂ ਜੀ। ਕਰਤੂਤਾਂ ਤਾਂ ਤੇਰੀਆਂ ਬੰਦਿਆ ਪਸ਼ੂਆਂ ਤੋਂ ਵੀ ਭੈੜੀਆਂ ਆ। ਸੋ ਰਹੋ ਵਿਚਾਰ। ਸੋ ਜਿਹਦਾ ਪ੍ਰਮਾਤਮਾ ਪਰਦਾ ਕੱਜ ਲੈਂਦਾ ਹੈ, ਕਹਿੰਦੇ ਫਿਰ ਉਹ ਸੰਸਾਰ ਦੇ ਵਿੱਚ ਪਤ ਸਹਿਤ ਜਿਉਂਦਾ ਜੀ ਆਪਣੀ ਜ਼ਿੰਦਗੀ। ਪ੍ਰਮਾਤਮਾ ਦਾ ਨਾਮ ਦੇ ਪਿਆਰਾ ਜਿਹੜਾ ਨਾਮ ਦੇ ਵਿੱਚ ਲੱਗ ਜਾਂਦਾ ਹੈ, ਉਹਦੇ ਫਿਰ ਪ੍ਰਮਾਤਮਾ ਪਰਦੇ ਕੱਜਦਾ ਜੀ ਪਿਆਰਿਓ। ਮੰਨੈ ਮਗ ਨ ਚੱਲੈ ਪੰਥ। ਫਿਰ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਆ ਨਾ ਜੀ, ਉਹ ਫਿਰ ਪ੍ਰਮਾਤਮਾ ਦੇ ਹੀ ਰਸਤੇ ਤੇ ਚੱਲਦੇ ਆ, ਦੂਜਿਆਂ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲਦੇ ਜੀ। ਨਾ, ਉਹਨਾਂ ਦਾ ਰਸਤਾ ਪ੍ਰਮਾਤਮਾ ਹੀ ਹੁੰਦਾ ਬਸ, ਉਹ ਦੂਜਿਆਂ ਦੇ ਰਸਤੇ ਉੱਤੇ ਨਹੀਂ ਚੱਲਦੇ ਦੱਸੇ ਹੋਏ, ਵੀ ਜਿਵੇਂ ਮਜ਼ਹਬਾਂ ਦੇ ਰਸਤੇ ਜਿਹੜੇ ਬਣਾਏ ਹੋਏ ਆ ਜੀ। ਬਾਬਾ ਕਬੀਰ ਜੀ ਨੇ ਕਹਿ ਦਿੱਤਾ ਨਾ, ਕਬੀਰ ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੈ ਪਚ ਮੁਆ ਚਾਰੋ ਵੇਦੋਂ ਮਾਹੇ। ਕਹਿੰਦੇ ਸਾਡਾ ਨਹੀਂ ਇਹ ਗੁਰੂ, ਲੋਕੋ ਤੁਹਾਡਾ ਹੋਊਗਾ। ਉਹ ਕਹਿੰਦਾ ਸੀ ਨਾ, ਮੇਰੇ ਕੋਲੋਂ ਦਿਨ ਪੁੱਛੋ, ਆ ਜੇ ਆ ਜਾਓ ਮੇਰੇ ਕੋਲੋਂ ਦਿਨ ਪੁੱਛ ਲਓ। ਕੋਈ ਕਹਿੰਦਾ ਸੀ ਮੇਰੇ ਕੋਲੇ ਜੇ ਤੇ ਵਿਆਹ ਕਢਾਉਣਾ ਹੈ, ਆ ਜਾਓ ਮੇਰੇ ਕੋਲੋਂ ਪੁੱਛ ਲਓ। ਬਾਬਾ ਕਬੀਰ ਜੀ ਕਹਿੰਦੇ ਮੈਨੂੰ ਨਹੀਂ ਪੁੱਛਣ ਦੀ ਲੋੜ ਕਿਸੇ ਕੋਲ ਕੁਝ ਵੀ, ਨਾ ਮੈਂ ਨਹੀਂ ਪੁੱਛਦਾ। ਕਹਿੰਦੇ ਲੋਕੋ ਤੁਹਾਡਾ ਗੁਰੂ ਹੋ ਸਕਦਾ ਹੈ ਗਿਆਨਵਾਨ ਮਨੁੱਖ, ਜਿਹੜੇ ਤੁਸੀਂ ਕਹਿੰਦੇ ਹੋ ਗਿਆਨਵਾਨ ਹੈ ਇਹ ਜੀ, ਬਾਹਲਾ ਗਿਆਨ ਹੈ ਜੀ। ਕਈ ਹੁਣ ਮਾਵਾਂ ਭੈਣਾਂ ਕਹਿੰਦੇ ਇਹ ਸਿਆਣਾ ਹੈ ਸਾਡਾ ਪਿੰਡ ਦੇ ਵਿੱਚ ਸਭ ਤੋਂ ਜਿਹੜਾ ਮਨੁੱਖ ਕਹਿ ਸਕਦੇ ਗਿਰਿਆ ਹੋਇਆ ਨਾ, ਉਹਨੂੰ ਕਹਿਣਗਾ ਸਿਆਣਾ, ਵੀ ਦੂਜੇ ਪਿੰਡ ਦੇ ਲੋਕ ਕਮਲੇ ਆ ਫਿਰ ਵੀ ਇਹ ਬਾਹਲਾ ਸਿਆਣਾ ਗਾ, ਅਖੇ ਸਿਆਣਾ ਜੇ ਤਾਂ ਜੇ ਤਾਂ ਸਿਆਣੀਆਂ ਗੱਲਾਂ ਕਰਦਾ ਹੋਵੇ ਫਿਰ ਤਾਂ ਕਹੀਏ ਸਿਆਣਾ। ਉਹ ਤਾਂ ਲੜਾਉਂਦਾ ਗਵਾਂਢੀਆਂ ਨਾਲ, ਪਖੰਡੀ ਆ ਜਿਹੜੇ, ਉਹ ਤਾਂ ਗਵਾਂਢੀਆਂ ਨਾਲ ਲੜਾਉਂਦੇ ਨੇ ਜੀ। ਤੁਹਾਡੇ ਜੇ ਫਿਰ ਗਵਾਂਢੀਆਂ ਨੇ ਕਰਾਤਾ ਕੁਛ, ਤੁਹਾਡੇ ਤੇ ਤਾਂ ਹੋ ਗਿਆ ਕੁਛ ਆ ਗਿਆ।
ਵੀ ਪਖੰਡਗਾ, ਵੀ ਤੂੰ ਤਾਂ ਗੁਆਂਢੀਆਂ ਨਾਲ ਲੜਾਤਾ। ਸਿਆਣੀ ਗੱਲ ਤਾਂ ਇਹ ਸੀ ਵੀ ਭਾਈ ਆਹ ਘਰ ਦੇ ਵਿੱਚ ਤਕਲੀਫ ਹੈ, ਕੋਈ ਐਂ ਦੱਸ ਦੇਣਾ, ਕੋਈ ਇਲਾਜ ਦੱਸ ਦੇਣਾ, ਕੋਈ ਵੱਖਰੀ ਗੱਲ ਹੈ, ਚਲੋ ਕੋਈ ਪਰਿਵਾਰ ਨੂੰ ਸਮਝਾ ਦੇਣਾ ਬੈਠ ਕੇ ਰਲ ਮਿਲ ਕੇ। ਇਹ ਵਿਚਾਰਾਂ ਨਾਲ ਹੀ ਪਰਿਵਾਰ ਸਮਝ ਜਾਂਦੇ ਆ ਨਾ ਪਿਆਰੋ, ਕਿਸੇ ਦਾ ਭਲਾ ਹੋ ਜਾਂਦਾ ਹੈ, ਕਿਸੇ ਦੇ ਬੱਚੇ ਨੂੰ ਸਿੱਧੇ ਰਸਤੇ ਤੇ ਲਾਤਾ, ਤੇ ਤੂੰ ਤਾਂ ਲੜਾਤਾ ਗੁਆਂਢੀਆਂ ਨਾਲ, ਵੀ ਤੂੰ ਕਾਹਦਾ ਸਿਆਣਾ ਹੈਗਾ, ਤੂੰ ਤਾਂ ਮੂਰਖ ਹੈ ਸਿਰੇ ਦਾ, ਤੇ ਉਹਨੂੰ ਲੋਕ ਸਿਆਣਾ ਕਹੀ ਜਾਣਗੇ। ਸੋ ਗੁਰੂ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਰਸਤੇ ਦੇ ਉੱਤੇ ਚੱਲਦੇ ਉਹਨਾਂ ਦਾ ਰਸਤਾ ਆਪਦਾ ਤਿਆਰ ਹੁੰਦਾ ਹੈ ਜੀ, ਉਹ ਕਿਸੇ ਦੇ ਦੱਸੇ ਹੋਏ ਰਸਤੇ ਦੇ ਉੱਤੇ ਨਹੀਂ ਚੱਲਦੇ ਪਿਆਰਿਓ। ਮੰਨੈ ਮੱਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਉਹਨਾਂ ਦਾ ਗੁਰੂ ਜੀ ਕਹਿੰਦੇ ਫਿਰ ਇੱਕ ਪ੍ਰਮਾਤਮਾ ਦਾ ਧਰਮ ਆ ਜਿਹੜਾ ਪ੍ਰਮਾਤਮਾ ਦਾ ਨਾਮ, ਉਹਦੇ ਨਾਲ ਹੀ ਸੰਬੰਧ ਰਹਿ ਜਾਂਦਾ ਹੈ ਜੀ, ਬਸ ਹੋਰ ਕਿਸੇ ਨਾਲ ਕੋਈ ਸੰਬੰਧ ਨਹੀਂ ਰਹਿ ਜਾਂਦਾ। ਬਾਣੀ ਚ ਆਉਂਦਾ ਨਾ ਸ਼ਬਦ, ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਚ ਕਹਿੰਦੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਦੁਨੀਆ ਵਿੱਚ ਰਹਿੰਦੇ ਹੋਏ ਚੰਗੇ ਕਰਮ ਕਰੋ ਤੇ ਪ੍ਰਮਾਤਮਾ ਨੂੰ ਯਾਦ ਰੱਖੋ, ਇਹੀ ਸਭ ਤੋਂ ਵੱਡਾ ਧਰਮ ਹੈ ਪਿਆਰੋ। ਬਾਕੀ ਮਜ਼ਹਬਾਂ ਦੇ ਰੌਲੇ ਜਿਹੜੇ ਸਾਰੇ ਇਹ ਸਾਰੇ ਬਣਾਏ ਗਏ ਐ, ਇੱਧਰ ਉਲਝਾਤਾ ਕਿਸੇ ਨੇ, ਇੱਧਰ ਉਲਝਾਤਾ ਕਿਸੇ ਨੇ, ਇੱਧਰ ਉਲਝਾਤਾ। ਦੁਨੀਆ ਵਿੱਚ ਰਹਿੰਦੇ ਹੋਏ ਚੰਗੇ ਕਰਮ ਕਰੋ ਤੇ ਪ੍ਰਮਾਤਮਾ ਨੂੰ ਯਾਦ ਰੱਖੋ ਜੀ ਬਸ। ਹਰ ਥਾਂ ਦੇ ਉੱਤੇ, ਹਰੇਕ ਥਾਂ ਦੇ ਉੱਤੇ ਹਾਜ਼ਰ ਨਾਜ਼ਰ ਹੈ ਪ੍ਰਮਾਤਮਾ। ਇਹ ਨਹੀਂ ਵੀ ਇਕੱਲਾ ਗੁਰਦੁਆਰੇ ਹੈ ਜੀ ਪ੍ਰਮਾਤਮਾ, ਇੱਥੇ ਨਹੀਂ ਮਾੜਾ ਕੰਮ ਕਰਨਾ, ਉਹ ਬਾਹਰ ਜਾ ਕੇ ਕਰ ਲਓ ਯਾਰ, ਨਾ, ਦੁਕਾਨ ਤੇ ਵੀ ਪ੍ਰਮਾਤਮਾ ਹੈਗਾ ਗਾ। ਜੇ ਦੁਕਾਨ ਤੇ ਵਿੱਚ ਗਾਹਕਾਂ ਨੂੰ ਵੇਖੇਗਾ, ਗਾਹਕਾਂ ਦੇ ਵਿੱਚ ਪ੍ਰਮਾਤਮਾ ਨੂੰ ਵੇਖੇਗਾ, ਤਾਂ ਤੇਰਾ ਦੁਕਾਨ ਤੇ ਬੈਠਿਆ ਵੀ ਗੁਰਦੁਆਰਾ ਬਣ ਜਾਊਗਾ। ਜੇ ਆਫਿਸ ਦੇ ਵਿੱਚ ਬੈਠ ਕੇ ਮੁਲਾਜ਼ਮ ਤੈਨੂੰ ਪ੍ਰਮਾਤਮਾ ਨੇ ਕੋਈ ਗਜ਼ਟਿਡ ਅਫੀਸਰ ਬਣਾਤਾ, ਆਫਿਸ ਦੇ ਵਿੱਚ ਬੈਠ ਕੇ ਸਭ ਨੂੰ ਪਿਆਰ ਦੇ ਨਾਲ ਉੱਥੇ ਜਿਹੜੀ ਕੋਈ ਤਾਕਤ ਕਲਮ ਦੀ ਦਿੱਤੀ ਨਾ ਤੈਨੂੰ ਪ੍ਰਮਾਤਮਾ ਨੇ, ਪੈਨ ਦੇ ਵਿੱਚ ਤਾਕਤ ਦੇਤੀ, ਤੇਰੇ ਹੱਥਾਂ ਵਿੱਚ ਤਾਕਤ ਦੇਤੀ, ਲੋਕਾਂ ਦੇ ਕੰਮ ਕਰ ਕਰਕੇ ਦੇਣੇ, ਇਹ ਤਾਕਤ ਤੈਨੂੰ ਦਿੱਤੀ ਪ੍ਰਮਾਤਮਾ ਦਾ ਸਮਝ ਕੇ ਜੇ ਵੀ ਪ੍ਰਮਾਤਮਾ ਭਲਾ ਹੀ ਕਰਨਾ ਸਭ ਦਾ, ਫਿਰ ਇਹ ਪੈਨ ਤੇਰੇ ਵਿੱਚ ਹੱਥਾਂ ਵਿੱਚ ਫੜਿਆ ਹੋਇਆ ਬੜੀ ਸੋਹਣਾ ਕਹਿੰਦੇ ਪ੍ਰਮਾਤਮਾ ਦੇ ਇਹ ਤਾਕਤ ਬਣ ਜੂਗੀ, ਇਹ ਤੇਰੇ ਵਾਸਤੇ ਭਜਨ ਬੰਦਗੀ ਬਣ ਜੂ ਤੇਰੀ ਨੌਕਰੀ। ਤੇ ਜੇ ਕਿਤੇ ਲੋਕਾਂ ਦੀਆਂ ਜੇਬਾਂ ਕੰਨੀ ਵੇਖਦਾ ਹੈ, ਫਿਰ ਭਾਈ ਫਿਰ ਤੇਰਾ ਬੁਰਾ ਹਾਲ ਹੀ ਹੋਣਾ ਹੈ। ਖੇਤ ਵਿੱਚ ਕੰਮ ਕਰਦਾ ਕਿਸਾਨ ਆਪਦੀ ਮਿਹਨਤ ਨਾਲ ਫਸਲ ਪੈਦਾ ਕਰਨੀ ਹੈ, ਤੇ ਜੇ ਲੋਕਾਂ ਦੀਆਂ ਵੱਟਾਂ ਹੀ ਵੱਢਣੀਆਂ, ਇੱਧਰੋਂ ਤਵੀਆਂ ਮਾਰਤੀਆਂ, ਇੱਧਰੋਂ ਕਰਾਹੇ ਮਾਰਤੇ, ਫਿਰ ਭਾਈ ਬੁਰਾ ਹਾਲ ਹੀ ਹੋਣਾਗਾ, ਬਸ ਫੇਰ ਨਹੀਂ ਹੋਣਾਗਾ। ਵੀ ਇੱਧਰੋਂ ਚੋਰੀਆਂ ਕਰ ਲਈਆਂ, ਇੱਧਰੋਂ ਕਰ ਲਈਆਂ, ਨਾ ਇੱਧਰੋਂ ਮਿਲਾਵਟਖੋਰੀਆਂ ਕਰਤੀਆਂ, ਇੱਧਰੋਂ ਚੀਜ਼ ਇੱਧਰੋਂ ਕਰਕੇ ਵੇਚਤੀ, ਇੱਧਰੋਂ ਇੱਧਰੋਂ ਆਹ ਕਰਤਾ, ਨਾ ਇਹ ਫੇਰ ਨਹੀਂ। ਸੋ ਗੁਰੂ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਐ, ਉਹਨਾਂ ਦਾ ਇੱਕ ਪ੍ਰਮਾਤਮਾ ਦੇ ਨਾਮ ਧਰਮ ਨਾਲ ਹੀ ਸੰਬੰਧ ਰਹਿ ਜਾਂਦਾ ਜੀ, ਬਸ ਹੋਰ ਕਿਸੇ ਨਾਲ ਕੋਈ ਸੰਬੰਧ ਨਹੀਂ ਰਹਿ ਜਾਂਦਾ ਜੀ। ਗਹਿਰਾ ਸੰਬੰਧ ਇੱਕ ਪ੍ਰਮਾਤਮਾ ਨਾਲ ਹੀ ਰਹਿੰਦਾ ਜੀ ਉਹਨਾਂ ਦਾ। ਰਹਿੰਦੇ ਪਰਿਵਾਰ ਵਿੱਚ ਹੀ ਰੱਬ ਦੇ ਪਿਆਰੇ, ਰਹਿੰਦੇ ਸੰਸਾਰ ਵਿੱਚ ਹੀ ਹੈ, ਪਰ ਉਹਨਾਂ ਦੀ ਜ਼ਿੰਦਗੀ ਮੁਰਗਾਈ ਦੀ ਤਰ੍ਹਾਂ ਹੋ ਜਾਂਦੀ ਹੈ। ਉਹਨਾਂ ਦੀ ਜ਼ਿੰਦਗੀ ਫਿਰ ਫਿਰ ਉਹ ਬੜੇ ਉੱਚੇ ਹੋ ਜਾਂਦੇ, ਕਮਲ ਦੇ ਫੁੱਲ ਦੀ ਤਰ੍ਹਾਂ ਹੋ ਜਾਂਦੀ ਹੈ। ਕਮਲ ਦਾ ਫੁੱਲ ਦਾ ਬੂਟਾ ਨਾ ਜਿਹੜਾ, ਉਹ ਰਹਿੰਦਾ ਚਿੱਕੜ ਵਿੱਚ ਹੀ ਹੈ, ਪਰ ਆਪਣੇ ਆਪ ਨੂੰ ਚਿੱਕੜ ਵਿੱਚ ਰਹਿ ਕੇ ਵੀ ਨਿਰਲੇਪ ਰੱਖਦਾ ਹੈ ਜੀ, ਉੱਪਰ ਰੱਖਦਾ ਆਪਦੀਆਂ ਪੱਤੀਆਂ। ਰੱਬ ਦੇ ਪਿਆਰੇ ਰਹਿੰਦੇ ਸੰਸਾਰ ਵਿੱਚ ਹੀ ਹੈ, ਪਰ ਵਿਕਾਰਾਂ ਵਾਲੇ ਚਿੱਕੜ ਤੋਂ ਬੜੇ ਪਰੇ ਹੁੰਦੇ ਪਿਆਰੇ, ਰੱਬ ਦੇ ਪਿਆਰੇ ਜੀ। ਸੋ ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਪ੍ਰਮਾਤਮਾ ਦਾ ਨਾਮ ਜਿਹੜਾ ਮੈਲ ਤੋਂ ਰਹਿਤ ਹੈ ਜੀ, ਧੱਬਿਆਂ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ, ਜਿਹਦੇ ਉੱਤੇ ਕੋਈ ਧੱਬਾ ਨੀ ਗਾ। ਕਹਿੰਦੇ ਜਿਹੜਾ ਫਿਰ ਪ੍ਰਮਾਤਮਾ ਦੇ ਨਾਮ ਨੂੰ ਜੇ ਕਿਤੇ ਮੰਨ ਲਵੇ ਮਨ, ਤਾਂ ਉਹ ਵੀ ਪਿਆਰਿਓ ਫਿਰ ਧੱਬਿਆਂ ਤੋਂ ਰਹਿਤ ਹੋ ਜਾਂਦਾ ਹੈ, ਉਹ ਵੀ ਪ੍ਰਮਾਤਮਾ ਦਾ ਹੀ ਰੂਪ ਹੋ ਜਾਂਦੇ ਹੈ। ਸੋ ਇਹ ਅਰਦਾਸ ਆਪਾਂ ਵੀ ਕਰੀਏ ਪਿਆਰਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵੀ ਤੁਹਾਡੇ ਨਾਮ ਦੇ ਉੱਤੇ ਪ੍ਰਤੀਤ ਬਣ ਜਾਵੇ, ਅਸੀਂ ਵੀ ਤੇਰੇ ਨਾਮ ਦੇ ਇਸ ਨਾਮ ਨੂੰ ਮਨ ਮੰਨ ਜਾਵੇ, ਇਸ ਐਸੇ ਗਹਿਰੇ ਗਿਆਨ ਨੂੰ ਨਾ ਮਨ ਮੰਨ ਜਾਵੇ। ਮਨ ਮੰਨਿਆ ਨਹੀਂ ਪਿਆਰੇ, ਚੇਤੇ ਰੱਖਿਓ ਜੀ। ਬਾਣੀ ਵਿੱਚ ਕੀ ਲਿਖਿਆ, ਕੋਟ ਮੱਧੇ ਕੋ ਵਿਰਲਾ ਸੇਵਕ, ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਗਾ, ਕਰੋੜਾਂ ਵਿੱਚੋਂ ਜਿਹਦਾ ਮਨ ਮੰਨ ਗਿਆ ਵੀ ਪ੍ਰਮਾਤਮਾ ਹੈ, ਤੇ ਨਹੀਂ ਤਾਂ ਪ੍ਰਮਾਤਮਾ ਉੱਤੇ ਤਰਕ ਹੀ ਕਰਦਾ ਫਿਰਦਾ, ਪ੍ਰਮਾਤਮਾ ਕਿੱਥੇ ਹੈਗਾ ਨਾ। ਪ੍ਰਮਾਤਮਾ ਤਾਂ ਸਭ ਥਾਂ ਦੇ ਉੱਤੇ ਮੌਜੂਦ ਹੈ ਜੀ, ਹਰੇਕ ਕਣ ਕਣ ਵਿੱਚ ਸਮਾਇਆ ਹੋਇਆ ਮਨਾ। ਆਪਣੀ ਤੂੰ ਸੁਰਤ ਬਣਾ, ਉਹ ਉਸ ਵਾਸਤੇ ਰਸਤਾ ਤਿਆਰ ਕਰ, ਤੈਨੂੰ ਪਤਾ ਫੇਰ ਲੱਗੂਗਾ। ਜਦੋਂ ਰਸਤੇ ਦੇ ਉੱਤੇ ਚੱਲੇਗਾ ਨਾ, ਇਸ ਉੱਤੇ ਮਾਰਗ ਉੱਤੇ, ਤੇ ਗੁਰੂ ਜੀ ਕਹਿੰਦੇ ਜੇ ਰਸਤਾ ਦੇ ਉੱਤੇ ਖੜਾ ਹੀ ਪੁੱਛੀ ਜਾਂਦਾ ਹੈ, ਕਹਿੰਦੇ ਵੀ ਖੰਡ, ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਆ ਨਾ ਵੀ ਖੰਡ ਖੰਡ ਕਹੀ ਜਾਵੇ, ਕੋਈ ਖੰਡ ਦਾ ਢੇਰ ਲੱਗਿਆ ਪਿਆ ਸਾਹਮਣੇ ਤੇ ਖੜਾ ਹੀ ਕਰੀ ਜਾਂਦਾ ਖੰਡ ਖੰਡ ਖੰਡ, ਤੇ ਭਾਈ ਖੰਡ ਨੂੰ ਚੱਖਣਾ ਪਊਗਾ, ਫਿਰ ਪਤਾ ਲੱਗੂਗਾ ਵੀ ਖੰਡ ਦਾ ਮਿੱਠਾ ਕਿੰਨਾ ਗਾ। ਕੋਈ ਕਹਿੰਦੇ ਪੁੱਛੀ ਜਾਵੇ ਰਸਤੇ ਤੇ ਖੜਾ, ਯਾਰ ਰਸਤਾ ਕਿੱਧਰ ਨੂੰ ਜਾਂਦਾ ਜੀ, ਆਹ ਕਿੱਧਰ ਨੂੰ ਜਾਂਦਾ, ਪੁੱਛੀ ਜਾਂਦਾ, ਤੁਰਦਾ ਹੈ ਨਹੀਂ, ਕਿਹੜੀ ਮੰਜ਼ਿਲ ਮਿਲਣੀ ਆ ਉਹਨੂੰ। ਸਾਡੇ ਕੋਲੇ ਵੀ ਗੱਲਾਂ ਹੀ ਆ ਪਿਆਰਿਓ, ਇੱਥੋਂ ਆ ਜੀ, ਇੱਥੋਂ ਆ ਜੀ, ਨਾ ਨਾਮ ਜਪਣਾ, ਨਾ ਬਾਣੀ ਪੜ੍ਹਨੀ, ਨਾ ਸਿਮਰਨ ਕਰਨਾ, ਨਾ ਕੋਈ ਭਜਨ ਬੰਦਗੀ, ਕੱਲਾ ਪੁੱਛਣ ਵਾਲੇ ਹਾਂ ਅਸੀਂ ਵੀ ਪਿਆਰਿਓ। ਸੋ ਕਮਾਉਣਾ ਪਊਗਾ ਭਾਈ। ਆਓ ਸਾਰੇ ਆਪਾਂ ਜਪੀਏ ਪਹਿਲਾਂ ਸ਼ਬਦ ਗੁਰੂ ਦਾ, ਫਿਰ ਪਰਮੇਸ਼ਰ ਦਾ ਨਾਮ।
ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।